ਹੁਣ ਇਹਨੂੰ ਕੱਢਦੇ ਆਂ ਬਾਹਰ। ਉਹ ਗਿਆ, ਉਹ ਜਾ ਵੜਿਆ, ਉਹ ਗਿਆ ਇਹ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਫੇਰ ਆਊਗਾ ਇੱਥੇ ਈ। ਲਓ, ਆਹ ਕਿੰਨਾ ਖੁਸ਼ ਆ ਉੱਡ ਕੇ। ਲਓ ਵੀ, ਕੁਛ ਦਿਨ ਪਹਿਲਾਂ ਨਾ ਆਪਾਂ ਨੂੰ ਆਹ ਇੱਕ ਤੋਤਿਆਂ ਦਾ ਬੱਚਾ ਮਿਲਿਆ ਸੀਗਾ। ਇਹ ਆਪਦੀ ਖੁੱਡ ਚੋਂ ਬਾਹਰ ਨਿਕਲ ਗਿਆ ਸੀ ਤੇ ਇਹ ਤੋਂ ਉੱਡਿਆ ਨਹੀਂ ਜਾਂਦਾ ਸੀਗਾ। ਮੈਂ ਫੜ ਕੇ ਇਹਨੂੰ ਰੱਖ ਲਿਆ ਇੱਥੇ ਤੇ ਹੋ ਗਿਆ ਅੱਜ 10-15 ਦਿਨ ਤੇ ਖਾਣ ਪੀਣ ਲੱਗ ਗਿਆ ਵਧੀਆ। ਤੇ ਆਪਾਂ ਇਹਨੂੰ ਰੱਖਣਾ ਨਹੀਂ ਚਾਹੁੰਦੇ ਸੀ। ਕਾਫੀ ਬੰਦਿਆਂ ਨੇ ਮੈਨੂੰ ਕਿਹਾ, ਆਂਹਦੇ ਯਾਰ ਸਾਨੂੰ ਦੇ ਦੇ। ਮੈਂ ਕਿਹਾ ਵੀ ਨਹੀਂ, ਇਹਨੂੰ ਆਪਾਂ ਛੱਡਾਂਗੇ ਮੈਂ ਕਿਹਾ। ਤੇ ਅੱਜ ਇਹਨੂੰ ਛੱਡ ਕੇ ਦੇਖਣਾ ਵਾ। ਬਹੁਤ ਅਗਰੈਸਿਵ ਰਹਿੰਦਾ ਵਾ, ਇਹਦੇ ਵਿੱਚ ਤੰਗ ਪਰੇਸ਼ਾਨ ਈ ਹੋਈ ਜਾਂਦਾ, ਪਿੰਜਰੇ ਦੇ ਦੰਦੀਆਂ ਵੱਢਦਾ ਵਾ। ਤੇ ਪਿੰਜਰਾ ਲਿਆਂਦਾ ਸੀ ਤਾਂ ਕਰਕੇ ਮੈਂ ਕਿਹਾ ਵੀ ਚਲੋ ਰੋਟੀ ਪਾਣੀ ਖਾਣ ਲੱਗ ਜੂਗਾ। ਅੱਜ ਇਹਨੂੰ ਆਪਾਂ ਖੋਲ੍ਹਦੇ ਆਂ। ਤੇ ਇੱਕ ਚੀਜ਼ ਹੋਰ ਵੀ ਆ, ਕੋਈ ਵੀ ਜਾਨਵਰ ਕਿਤੇ ਵੀ ਨਾ ਰੱਖਿਆ ਕਰੋ ਐਂ, ਹਨਾ, ਕੈਦ ਕਰਕੇ ਨਾ ਰੱਖੋ। ਜਿਹੜਾ ਜਾਨਵਰ ਖੁੱਲ੍ਹਾ ਤੁਹਾਡੇ ਘਰੇ ਆ ਗਿਆ, ਉਹਦੀ ਗੱਲ ਕੋਈ ਨਹੀਂ। ਹਜੇ ਵੀ ਇਹਦਾ ਮੈਨੂੰ ਕੋਈ ਪੱਕਾ ਨਹੀਂ ਗਾ ਭਰੋਸਾ ਵੀ ਇਹ ਉੱਡ ਜੂਗਾ ਜਾਂ ਨਹੀਂ। ਇਹਨੇ ਪਿੰਜਰਾ ਵੀ ਵਿੰਗਾ ਕੀਤਾ ਪਿਆ ਦੰਦੀਆਂ ਵੱਢ ਵੱਢ ਕੇ। ਲਓ, ਹੁਣ ਇਹਨੂੰ ਕੱਢਦੇ ਆਂ ਬਾਹਰ, ਦੇਖਿਓ। ਹਜੇ ਪੂਰਾ ਨਹੀਂ ਗਾ ਵੀ ਉੱਡ ਨਹੀਂ ਸਕਦਾ ਪੂਰਾ, ਫਿਰ ਵੀ ਮੈਂ ਅੱਜ ਦੇਖਿਆ, ਮੈਂ ਕਿਹਾ ਟਰਾਈ ਕਰਦੇ ਆਂ ਇਹਦੀ ਵੀ ਜੇ ਉੱਡ ਗਿਆ। ਉਹ ਗਿਆ, ਉਹ ਜਾ ਵੜਿਆ, ਉਹ ਗਿਆ ਇਹ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਫੇਰ ਆਊਗਾ ਇੱਥੇ ਈ। ਲਓ, ਆਹ ਕਿੰਨਾ ਖੁਸ਼ ਆ ਉੱਡ ਕੇ। ਉਹ ਬਹਿ ਗਿਆ ਡੇਕ ਤੇ। ਮੈਂ ਜ਼ੂਮ ਕਰਕੇ ਦਿਖਾਉਣਾ ਵਾ। ਤੇ ਦੇਖੋ ਵੀ ਅੱਜ ਉਹ ਖੁਸ਼ ਆ ਪੂਰਾ ਵੀ ਮੈਂ ਕੈਦ ਚੋਂ ਆਪਦੀ ਚੋਂ ਬਾਹਰ ਨਿਕਲ ਗਿਆ। ਉਹ ਵੇ, ਉਹ ਆ ਗਈ, ਉਹ ਵੇ ਲਾਲੀ ਉੱਥੇ ਉਹਨੂੰ ਮਾਰਨ। ਹਜੇ ਬੱਚਾ ਵਾ ਨਾ। ਆਹ ਦੇਖੋ ਕਿੰਨਾ ਖੁਸ਼ ਹੋ ਕੇ ਉੱਡ ਰਿਹਾ ਵਾ ਉਹ। ਲਓ, ਆਹ ਬੈਠਾ ਪੁੱਠਾ ਲਮਕਿਆ। ਤੇ ਅੱਜ ਆਪਾਂ ਟਰਾਈ ਕਰਨੀ ਇਹਨੂੰ ਵੀ ਇਹ ਕੀ ਕਰਦਾ ਵਾ। ਜੇ ਤਾਂ ਇਹ ਰਹਿਣ ਸਹਿਣ ਕਰਨ ਲੱਗ ਗਿਆ ਠੀਕ ਆ, ਨਹੀਂ ਤਾਂ ਫੇਰ ਆਪਾਂ ਇਹਨੂੰ ਫੜ ਕੇ ਕੁਛ ਦਿਨ ਹੋਰ ਰੱਖਾਂਗੇ। ਬਹੁਤ ਦਿਨ ਇਹਦੀ ਸੇਵਾ ਕਰ ਲਈ ਆਪਾਂ ਹੁਣ। ਤੇ ਅੱਜ ਦੇਖਦੇ ਆਂ। ਉਹ ਦੇਖੋ ਲਾਲੀ, ਉਹ ਫੇਰ ਆ ਗਈ। ਉਹਦੇ ਤੋਂ ਉੱਡਿਆ ਨਹੀਂ ਜਾਂਦਾ ਸੀਗਾ ਤੇ ਅੱਜ ਉੱਡ ਪਿਆ ਵਾ। ਤੇ ਇਹ ਉੱਡਦੇ ਈ ਚੰਗੇ ਲੱਗਦੇ ਆ ਨਾ। ਲਓ, ਰਹੂ ਇਹ ਇੱਥੇ ਈ, ਇਹ ਹੁਣ ਬਾਹਰ ਨਹੀਂ ਜਾਂਦਾ ਗਾ। ਖਾਣ ਪੀਣ ਵੀ ਆਊਗਾ ਪਿੰਜਰੇ ਕੋਲੇ, ਆਪਦੇ ਕੋਲੇ, ਰੋਟੀ ਪਾਣੀ ਇਹਨੂੰ ਇੱਥੇ ਪਾ ਦਿਆ ਕਰਾਂਗੇ। ਤੇ ਆਪਾਂ ਇਹ ਕੰਮ ਕਰਕੇ ਦੱਸਿਓ ਕਿਵੇਂ ਕੀਤਾ। ਤੇ ਜਿਹੜੇ ਬੰਦੇ ਨੇ ਵੀ ਹੋਰ ਰੱਖੇ, ਮੈਨੂੰ ਬਹੁਤਿਆਂ ਨੇ ਕਿਹਾ ਸੀਗਾ ਵੀ ਯਾਰ ਸਾਨੂੰ ਦੇ ਦੇ, ਅਸੀਂ ਬੋਲਣ ਲਾ ਲਾਂਗੇ ਇਹਨੂੰ। ਮੈਂ ਕਿਹਾ ਵੀ ਨਹੀਂ, ਇਹ ਦੇਣਾ ਨਹੀਂ ਕਿਸੇ ਨੂੰ ਵੀ, ਇਹ ਫੇਰ ਐਂ ਖੁੱਲ੍ਹਾ ਈ ਉੱਡੂਗਾ ਕਿਸੇ ਦਿਨ ਨੂੰ। ਤੇ ਅੱਜ ਉੱਡ ਪਿਆ, ਚਲੋ ਵਧੀਆ ਹੋ ਗਿਆ। ਹਜੇ ਇਹਨੂੰ ਖਾਣ ਪੀਣ ਦਾ ਨਹੀਂ ਪਤਾ ਗਾ, ਕਿਉਂਕਿ ਸਿੱਧਾ ਆਇਆ ਸੀ ਉਹਦੇ ਚੋਂ, ਆਪਦਾ ਜਿਹੜਾ ਇਹਨਾਂ ਦਾ ਆਲ੍ਹਣਾ ਕਹਿ ਲਓ ਜਾਂ ਖੋਲ ਕਹਿ ਲਓ, ਉਹਦੇ ਚੋਂ ਵੀ ਆਪਦੇ ਮਾਂ ਪਿਓ ਤੇ ਨਿਰਭਰ ਸੀਗਾ। ਤੇ ਮੈਂ ਵੀ ਕਿਹਾ ਵੀ ਆਪਾਂ ਇਹਨੂੰ ਕੈਦ ਕਰਨਾ ਈ ਨਹੀਂ ਗਾ।
ਲਓ, ਇੱਕ ਛੋਟਾ ਜਿਹਾ ਕਲਿੱਪ ਸੀਗਾ। ਤੇ ਅੱਜ ਇਹਦਾ ਦੇਖਾਂਗੇ ਵੀ ਕੀ ਕੀ ਇਹ ਕਰਦਾ ਸਾਰੇ ਦਿਨ 'ਚ, ਕਿਤੇ ਜਾਂਦਾ ਵਾ ਜਾਂ ਨਹੀਂ। ਇੱਕ ਦੋ ਦਿਨ ਤੋਤੇ ਆਏ ਆ ਇੱਥੇ, ਇਹਨੂੰ ਵੇਖ ਕੇ, ਬਾਹਰ ਬੈਠਾ ਹੁੰਦਾ ਸੀਗਾ ਤੇ ਇਹਨੂੰ ਦੇਖ ਕੇ। ਹੁਣ ਇਹਦੀ ਕਿਸਮਤ ਵੀ ਇਹ ਬਾਜੇ ਜਾਂ ਕਿਸੇ ਪੰਛੀ ਦੀ ਭੇਟ ਚੜ੍ਹ ਜੇ, ਤੇ ਜੇ ਇਹਦੀ ਕਿਸਮਤ ਚੰਗੀ ਜਾਂ ਤਾਂ ਉੱਡ ਜੂਗਾ ਤੇ ਜਾਂ ਫਿਰ ਆਪਣੇ ਕੋਲੇ ਫੇਰ ਆ ਜੂਗਾ ਖਾਣ ਪੀਣ ਲਈ। ਧੰਨਵਾਦ ਜੀ।